ਲਓ ਵੀ ਤੁਸੀਂ ਵੇਖ ਸਕਦੇ ਹੋ ਕਿ ਇਸ AC ਦੇ ਵਿੱਚੋਂ ਦੋਸਤੋ ਕਿੰਨਾ ਜ਼ਿਆਦਾ ਜਿਹੜਾ ਧੂੰਆਂ ਉਹ ਨਿਕਲ ਰਿਹਾ ਹੈ। ਤੇ ਇਹ ਕਿਉਂ ਨਿਕਲ ਰਿਹਾ ਹੈ ਦੋਸਤੋ? ਲੋਕੀ ਕਹਿੰਦੇ ਕਿ ਸਾਡਾ AC ਜਿਹੜਾ ਵਾ ਠੰਡਾ ਨਹੀਂ ਕਰਦਾ ਹੈ, ਇਹ ਟਾਈਮ ਪੈ ਕੇ ਜਿਹੜਾ ਵਾ ਪੁਰਾਣਾ ਹੋ ਚੁੱਕਾ ਆ, ਪਰ ਇਹ AC ਜਿਹੜਾ ਠੰਡਾ ਨਹੀਂ ਕਰਦਾ। ਤੇ ਇੱਦਾਂ ਇੱਦਾਂ ਧੂੰਆਂ ਉਹਨਾਂ ਦੇ ਵੀ ਏਸੀਆਂ ਦੇ ਵਿੱਚ ਨਿਕਲਣ ਲੱਗ ਜਾਂਦਾ ਆ। ਤੇ ਉਹ ਇੱਕ ਚੀਜ਼ ਵੱਲ ਦੋਸਤੋ ਧਿਆਨ ਹੀ ਨਹੀਂ ਦਿੰਦੇ ਜਿਹੜੀ ਇਹਦੀ ਮੇਨ ਚੀਜ਼ ਹੁੰਦੀ ਆ। ਤੇ ਦੋਸਤੋ, ਮੈਂ ਤੁਹਾਨੂੰ ਸਾਰਾ ਕੁਝ ਦੱਸਦਾ ਕਿ ਇਹ ਜਿਹੜੀ ਚੀਜ਼ ਨੂੰ ਆਪਾਂ ਕਿੱਦਾਂ ਸੈੱਟ ਕਰ ਸਕਦੇ ਹਾਂ। ਬਹੁਤ ਹੀ ਸੌਖਾ ਹੈ ਤਰੀਕਾ, ਤੇ ਤੁਹਾਡਾ AC ਇੰਨੀ ਕੁ ਜ਼ਿਆਦਾ ਜਿਹੜੀ ਕੂਲਿੰਗ ਵੀ ਕਰੂਗਾ ਤੇ ਨਾਲ ਦੀ ਨਾਲ ਜਿਹੜਾ ਵਾ ਇੰਨੀ ਕੁ ਜ਼ਿਆਦਾ ਠੰਡਕ ਦਊਗਾ ਕਿ ਤੁਹਾਨੂੰ ਜਿਹੜਾ ਵਾ ਕੰਬਲ ਲੈਣ ਦੀ ਲੋੜ ਪੈ ਜੂਗੀ, ਉਹ ਵੀ 27 28 ਤੇ ਕੀਤਿਆਂ। ਤੇ ਦੋਸਤੋ, ਬਹੁਤ ਲੋਕੀ ਹੈਗੇ ਆ ਜਿਹੜੇ ਕਿ ਇਸ ਚੀਜ਼ ਵੱਲ ਧਿਆਨ ਹੀ ਨਹੀਂ ਦਿੰਦੇ, ਬਸ ਉਹ ਆਪਣਾ ਜਿਹੜਾ AC ਚਲਾਈ ਜਾਂਦੇ ਰਹਿੰਦੇ ਆ, ਹੈ ਨਾ, ਉਹ ਜਿਹੜਾ 21 ਤੇ ਕਰ ਲੈਂਦੇ ਜਾਂ 16 ਤੇ ਕਰਕੇ, ਹੈ ਨਾ, ਪਏ ਰਹਿੰਦੇ ਆ, ਪਰ ਇਹ ਚੀਜ਼ ਵੱਲ ਧਿਆਨ ਨਹੀਂ ਦਿੰਦੇ। ਫਿਰ ਉਹਨਾਂ ਦਾ AC ਜਿਹੜਾ ਛੇਤੀ ਖਰਾਬ ਹੋਣ ਲੱਗ ਜਾਂਦਾ ਆ ਤੇ ਇਸ ਤਰ੍ਹਾਂ ਵਿੱਚੋਂ ਜਿਹੜਾ ਵਾ ਉਹ ਧੂੰਆਂ ਛੱਡਣ ਲੱਗ ਜਾਂਦਾ। ਪਰ ਦੋਸਤੋ, ਇਹ ਜਿਹੜੀ ਟ੍ਰਿਕ ਹੈ ਨਾ, ਬਹੁਤ ਹੀ ਕਾਮਯਾਬ ਹੈ ਤੇ ਤੁਹਾਡਾ AC ਨਵੇਂ ਦਾ ਨਵਾਂ ਬਣ ਜਾਊਗਾ। ਤੇ ਨਾਲ ਦੀ ਨਾਲ ਹੀ ਦੋਸਤੋ, ਜਿਹੜੀ ਆਪਾਂ AC ਦੀ ਸਰਵਿਸ ਹੈ ਨਾ, ਉਹ 2-3 ਮਿੰਟਾਂ ਦੇ ਵਿੱਚ ਹੀ ਆਪਾਂ ਤੁਹਾਡੀ ਕਰ ਦੇਣੀ ਆ। ਤੇ ਉਹ ਕਿਵੇਂ ਕਰਨੀ, ਆਜੋ ਸਾਰਾ ਕੁਝ ਦੱਸਦਾ ਆਪਣੀ ਵੀਡੀਓ ਦੇ ਵਿੱਚ। ਤੇ ਤੁਸੀਂ ਵੀਡੀਓ ਨੂੰ ਦੋਸਤੋ ਚੱਲਦੀ ਚੱਲਦੀ ਨੂੰ ਸ਼ੇਅਰ ਕਰੀ ਜਾਇਓ ਹੋਰਾਂ ਲੋਕਾਂ ਤੱਕ, ਕਿਉਂਕਿ ਇਹ ਵਾਲੀ ਪ੍ਰੋਬਲਮ ਬਹੁਤ ਜ਼ਿਆਦਾ ਜਿਹੜੀ ਲੋਕਾਂ ਦੇ ਘਰਾਂ ਦੇ ਵਿੱਚ ਆਉਂਦੀ ਆ ਏਸੀਆਂ ਦੀ। ਤੇ ਲਓ ਵੀ ਦੋਸਤੋ, ਉਹਦੇ ਲਈ ਆਪਾਂ ਕਰਨਾ ਕਿ AC ਦਾ ਜਿਹੜਾ ਉੱਪਰਲਾ ਪਾਰਟ ਹੈ ਨਾ, ਉਹ ਆਪਾਂ ਪਹਿਲਾਂ ਖੋਲ੍ਹ ਲੈਣਾ ਤੇ ਇਹਦੀਆਂ ਜਿਹੜੀਆਂ ਜਾਲੀਆਂ ਨਾ ਦੋਸਤੋ, ਇਹ ਚੈੱਕ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ ਵਾ। ਇਹਦਾ ਪੀਰੀਅਡ ਹੁੰਦਾ ਹੈ ਕਿ ਹਫ਼ਤੇ ਬਾਅਦ ਇਹਨਾਂ ਨੂੰ ਜਿਹੜਾ ਵਾ ਝਾੜਨਾ ਪੈਂਦਾ, ਪਰ ਲੋਕੀ 2-2, 3-3 ਮਹੀਨੇ ਜਿਹੜਾ ਵਾ ਚੈੱਕ ਹੀ ਨਹੀਂ ਕਰਦੇ ਤੇ ਉਹ ਬਸ ਪਏ ਰਹਿੰਦੇ ਆ ਇੱਦਾਂ ਹੀ। ਆਹ ਦੇਖੋ ਦੋਸਤੋ, ਕਿੱਦਾਂ ਜਿਲਬਾਂ ਜੰਮੀਆਂ ਹੋਈਆਂ, ਕਿੰਨਾ ਜ਼ਿਆਦਾ ਜਿਹੜਾ ਘੱਟਾ ਆ, ਇਹ ਪੂਰਾ ਦਾ ਪੂਰਾ ਜਾਮ ਹੋਇਆ ਪਿਆ ਇੱਕ ਹਿਸਾਬ ਦਾ AC। ਤੇ ਇਹ ਦੋਸਤੋ ਜਿੰਨਾ ਚਿਰ ਸਾਫ਼ ਨਾ ਹੋਣ, ਓਨਾ ਚਿਰ ਜਿਹੜਾ ਤੁਹਾਡਾ AC ਹਵਾ ਠੰਡੀ ਦੇ ਹੀ ਨਹੀਂ ਸਕਦਾ, ਉਹ ਅੱਗੇ ਜਿਹੜਾ ਵਾ ਹਵਾ ਘੱਲ ਹੀ ਨਹੀਂ ਸਕਦਾ। ਤੇ ਆਹ ਦੇਖੋ ਦੋਸਤੋ, AC ਤੁਸੀਂ ਇਹਨਾਂ ਜਾਲੀਆਂ ਦਾ, ਦੋਵੇਂ ਜਾਲੀਆਂ ਦਾ ਹਾਲ ਦੇਖੋ ਕਿ ਪੂਰੀਆਂ ਪੂਰੀਆਂ ਐਂ ਜਾਮ ਹੋਈਆਂ, ਜਿਲਬਾਂ ਜੰਮੀਆਂ ਪਈਆਂ ਤੇ ਕਿੰਨਾ ਜ਼ਿਆਦਾ ਘੱਟਾ ਜਿਹੜਾ ਇਹਨਾਂ ਦੇ ਉੱਤੇ ਆਇਆ ਪਿਆ ਆ। ਤੇ ਲਓ ਵੀ ਲਓ ਦੋਸਤੋ, ਤੁਸੀਂ AC ਦਾ ਹਾਲ ਵੇਖੋ, ਆਹ ਵੇਖੋ ਕਿੰਨਾ ਜ਼ਿਆਦਾ ਜਿਹੜਾ ਗੰਦ ਹੈ, ਕਿਉਂਕਿ ਆਪਾਂ ਜਾਲੀਆਂ ਨਹੀਂ ਸਾਫ਼ ਕੀਤੀਆਂ ਤੇ ਇਸ ਕਰਕੇ ਜਿਹੜਾ ਵਾ ਇਹਦੇ ਵਿੱਚ ਵੀ ਜਿਹੜਾ ਬਹੁਤ ਜ਼ਿਆਦਾ ਜਿਹੜਾ ਜਿਲਬਾਂ ਗੰਦ ਫਸ ਚੁੱਕਾ, ਉਹਦੀਆਂ ਤੇ ਨਾਸਾਂ ਪੂਰੀਆਂ ਬੰਦ ਹੋਈਆਂ ਪਈਆਂ ਤੇ ਉਹਨੇ ਅੱਗੇ ਜਿਹੜਾ ਵਾ ਸਾਹ ਤੁਹਾਨੂੰ ਕੀ ਦੇਣਾ ਆ, ਅੱਗੇ ਉਹਨੇ ਠੰਡਕ ਕੀ ਸੁੱਟਣੀ ਆ। ਤੇ ਇਹਨੂੰ ਦੋਸਤੋ ਸਾਫ਼ ਕਰਨ ਦਾ ਟ੍ਰਿਕ ਜਿਹੜੀ ਹੈ ਨਾ, ਬਹੁਤ ਹੀ ਸੌਖੀ ਆ, ਮੈਂ ਤੁਹਾਨੂੰ ਸਾਰਾ ਕੁਝ ਦੱਸਦਾ ਆ। ਤੇ ਉਹਦੇ ਲਈ ਦੋਸਤੋ ਆਪਾਂ ਇੱਕ ਸੁੱਕਾ ਕੱਪੜਾ ਪਹਿਲਾਂ ਲੈਣਾ ਹੈ ਤੇ ਸੁੱਕੇ ਕੱਪੜੇ ਦੇ ਨਾਲ ਆਪਾਂ ਇਹਦਾ ਚੰਗੀ ਤਰ੍ਹਾਂ ਜਿਹੜਾ ਘੱਟਾ ਮਿੱਟੀ ਹੈ ਨਾ, ਪੂਰੇ ਦਾ ਪੂਰਾ ਉੱਤੋਂ ਉੱਤੋਂ ਜਿਹੜਾ ਸਾਫ਼ ਕਰ ਲਵਾਂਗੇ। ਤੇ ਫਿਰ ਵਿੱਚੋਂ ਆਪਾਂ ਜਿਹੜਾ ਜਾਲੀਆਂ ਦੇ ਵਿੱਚੋਂ ਇਹਦੇ ਕਿੱਦਾਂ ਕੱਢਣਾ ਹੈ, ਉਹ ਵੀ ਮੈਂ ਤੁਹਾਨੂੰ ਦੱਸਦਾ। ਇਹ ਚੀਜ਼ਾਂ ਪਹਿਲਾਂ ਆਪਾਂ ਸਾਰਾ ਚੰਗੀ ਤਰ੍ਹਾਂ ਜਿਹੜਾ ਵਾ ਇਹਦਾ ਘੱਟਾ ਮਿੱਟੀ ਸਾਫ਼ ਕਰ ਲੈਣਾ ਹੈ। ਤੇ ਲਓ ਵੀ ਦੋਸਤੋ, ਤੁਸੀਂ ਘੱਟਾ ਮਿੱਟੀ ਜਿਲਬਾਂ ਇਹਦੀਆਂ ਜਿਹੜੀਆਂ ਵਾ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਤੇ ਇਹੋ ਪ੍ਰੋਬਲਮ ਕਰਕੇ ਲੋਕਾਂ ਦੇ AC ਜਿਹੜੇ ਨਾ ਬਹੁਤ ਜਲਦੀ ਜਿਹੜੀ ਖਰਾਬ ਹੋ ਜਾਂਦੇ ਆ। ਤੇ ਨਾਲ ਦੀ ਨਾਲ ਕਈ ਲੋਕੀ ਕਹਿ ਦਿੰਦੇ ਆ ਕਿ ਸਾਡੇ AC ਦੇ ਵਿੱਚ ਬਰਫ਼ ਜੰਮਣ ਲੱਗ ਜਾਂਦੀ ਆ ਤੇ ਰਾਤ ਨੂੰ ਕੜਕ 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 ਦੀ ਆਵਾਜ਼ ਆਉਂਦੀ ਰਹਿੰਦੀ ਆ, ਜਾਂ ਫਿਰ ਉਹਨਾਂ ਦਾ AC ਜਿਹੜਾ ਵਾ ਪਾਣੀ ਛੱਡਦਾ ਰਹਿੰਦਾ ਵਾ ਉੱਤੋਂ, ਹੈ ਨਾ। ਇੱਕ ਤੇ ਪੈਪ ਥਾਣੀ ਪਾਣੀ ਆਉਂਦਾ ਤੇ ਇਹ ਜਿਹੜਾ ਵਾ ਉੱਤੋਂ ਵੀ ਪਾਣੀ ਆ ਕੇ ਸਾਰਾ ਜਿਹੜਾ ਕਮਰਾ ਆਪਣਾ ਗਿੱਲਾ ਹੋ ਜਾਂਦਾ ਆ। ਪਰ ਦੋਸਤੋ, ਇਸ ਤਰੀਕੇ ਨਾਲ ਜਿਹੜਾ ਵਾ ਤੁਹਾਡਾ ਸਾਰਾ ਜਿਹੜਾ ਮਸਲਾ ਹੱਲ ਹੋ ਜਾਣਾ। ਉਹਦੇ ਲਈ ਆਪਾਂ ਲੈ ਲੈਣਾ ਇੱਕ ਵੇਸਟ ਟੂਥ ਬਰੱਸ਼ ਹੈ ਨਾ, ਦੰਦਾਂ ਵਾਲਾ ਬਰੱਸ਼ ਲੈ ਲੈਣਾ। ਤੇ ਦੋਸਤੋ, ਇਹਦੇ ਨਾਲ ਜਿਹੜੀਆਂ ਇਹਦੀਆਂ ਜਿਲਬਾਂ ਨਾ ਬੜੀ ਜਲਦੀ ਜਿਹੜੀਆਂ ਸਾਫ਼ ਹੋ ਜਾਂਦੀਆਂ ਵਾ, ਬੜੀ ਛੇਤੀ ਇਹ ਤੋਂ ਜਿਹੜਾ ਸਾਰਾ ਘੱਟਾ ਮਿੱਟੀ ਜਿਲਬਾਂ ਜਿੰਨੀਆਂ ਵੀ ਜੰਮੀਆਂ ਹੁੰਦੀਆਂ ਵਾ ਵਿੱਚ, ਸਾਰੀਆਂ ਦੀਆਂ ਸਾਰੀਆਂ ਇਹਦੀਆਂ ਨਾਸਾਂ ਜਿਹੜੀਆਂ ਵਾ ਨਾ ਖੁੱਲ੍ਹ ਜਾਣਗੀਆਂ AC ਦੀਆਂ ਤੁਹਾਡੀਆਂ, ਤੇ ਐਂ AC ਜਿਹੜਾ ਤੁਹਾਡਾ ਨਵੇਂ ਵਰਗਾ ਹੋ ਜਾਊਗਾ। ਤੇ ਮੈਂ ਤੁਹਾਨੂੰ ਦੱਸਦਾ ਕਿ ਇਹਦੇ ਕੱਲੀ ਕੱਲੀ ਇਹਦੇ ਜਿਹੜਾ ਵਾ ਨਾ ਪੈਪ ਦੇ ਵਿੱਚ ਆਪਾਂ ਮਾਰ ਦੇਣਾ ਆ।
ਤੇ ਤੁਸੀਂ ਵੇਖ ਸਕਦੇ ਹੋ ਕਿ ਇਹ ਵਾਲ ਵੂਲ, ਘੱਟਾ ਮਿੱਟੀ, ਜਿਲਬਾਂ ਜਿੰਨੀਆਂ ਵੀ ਹੁੰਦੀਆਂ ਨਾ ਦੋਸਤੋ, ਇਹ ਸਾਰਾ ਆਪਣਾ AC ਜਿਹੜਾ ਵਾ ਅੰਦਰ ਖਿੱਚ ਲੈਂਦਾ, ਜਿਹਦੇ ਕਰਕੇ ਆਪਣਾ AC ਜਿਹੜਾ ਵਾ ਹੈ ਨਾ ਬਿਲਕੁਲ ਐਂ ਬਲੌਕ ਹੋ ਜਾਂਦਾ ਤੇ ਆਪਾਂ ਨੂੰ ਜਿਹੜੀ ਠੰਡੀ ਹਵਾ ਨਹੀਂ ਸੁੱਟਦਾ। ਤੇ ਦੋਸਤੋ, ਤਕਰੀਬਨ 2-3 ਮਿੰਟਾਂ ਦੇ ਵਿੱਚ ਇਹ ਜਿਹੜਾ ਬਰੱਸ਼ ਹੈ ਨਾ ਆਪਣਾ ਬਿਲਕੁਲ ਚੰਗੀ ਤਰ੍ਹਾਂ ਸਾਰੀਆਂ ਪਾਈਪਾਂ ਦੇ ਅੰਦਰੋਂ ਬਾਹਰੋਂ ਮਾਰ ਕੇ, ਤੇ ਟੂਥਬਰੱਸ਼ ਦਾ ਆਪਣਾ ਹਾਲ ਵੇਖ ਲਓ ਦੋਸਤੋ, ਕਿੰਨੀਆਂ ਜਿਹੜੀਆਂ ਕਾਲੀਆਂ ਜਿਲਬਾਂ ਸਾਰੀਆਂ ਬਾਹਰ ਆ ਗਈਆਂ। ਤੇ ਹੁਣ ਆਪਣਾ AC ਜਿਹੜਾ ਬਿਲਕੁਲ ਸਾਫ਼ ਹੋ ਚੁੱਕਾ ਆ। ਤੇ ਇਸ ਤੋਂ ਬਾਅਦ ਦੋਸਤੋ, ਜਿਹੜੀਆਂ ਜਾਲੀਆਂ ਤੇ ਆਪਣੇ ਹੈ ਨਾ ਇੰਨਾ ਘੱਟਾ ਮਿੱਟੀ ਚਿੱਪ ਚੜ੍ਹੀ ਸੀ, ਬਿਲਕੁਲ ਆਪਾਂ ਇਹਨਾਂ ਨੂੰ ਪਾਣੀ ਦੇ ਨਾਲ ਸਾਫ਼ ਕਰ ਦੇਣਾ। ਤੁਸੀਂ ਪਾਣੀ ਦਾ ਹਾਲ ਵੇਖੋ, ਕਿੰਨਾ ਜ਼ਿਆਦਾ ਜਿਹੜਾ ਵਿੱਚ ਘੱਟਾ ਮਿੱਟੀ ਵੀ ਜਿਹੜਾ ਇਹਦੇ ਵਿੱਚ ਫਸ ਚੁੱਕਾ ਹੈ ਤੇ ਪਾਣੀ ਆਪਣਾ ਠਾਂਹ ਵੀ ਨਹੀਂ ਜਾ ਰਿਹਾ, ਇੰਨਾ ਜ਼ਿਆਦਾ ਹੈ ਨਾ ਇੱਥੇ ਜਿਹੜਾ ਵਾ ਘੱਟਾ ਮਿੱਟੀ ਜੰਮ ਚੁੱਕਾ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਦੇ ਨਾਲ ਦੋਸਤੋ ਪਹਿਲਾਂ ਸਾਫ਼ ਕਰ ਲਵਾਂਗੇ, ਐਨ ਚਮਚਮਾਉਂਦੀਆਂ ਜਿਹੜੀਆਂ ਵਾ ਨਾ ਇਹਨਾਂ ਨੂੰ ਕੱਢ ਦੇਣਾ ਵਾ ਬਿਲਕੁਲ ਨਵੇਂ ਵਰਗੀਆਂ। ਤੇ ਲਓ ਵੀ, ਪਾਣੀ ਨਾਲ ਧੋਣ ਤੋਂ ਬਾਅਦ ਆਪਾਂ ਇਹ 'ਤੇ ਮਾਰ ਲੈਣਾ ਜੀ ਸੁੱਕਾ ਜਿਹਾ ਕੱਪੜਾ ਬਿਲਕੁਲ ਵਧੀਆ ਤਰੀਕੇ ਦੇ ਨਾਲ। ਤੇ ਹੁਣ ਤੁਸੀਂ ਜਾਲੀਆਂ ਦਾ ਹਾਲ ਵੇਖ ਸਕਦੇ ਹੋ। ਤੇ ਲਓ ਵੀ, ਜਾਲੀਆਂ ਵੇਖੋ ਆਪਣੀਆਂ ਬਿਲਕੁਲ ਨਵੀਆਂ ਐ ਚਮਚਮਾਉਂਦੀਆਂ, ਲਸ਼ ਲਸ਼ ਕਰਦੀਆਂ ਬਣ ਚੁੱਕੀਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਫਿੱਟ ਕਰ ਦੇਵਾਂਗੇ AC ਦੇ ਵਿੱਚ। ਤੇ ਲਓ ਵੀ, ਇਸੇ ਤਰੀਕੇ ਨਾਲ ਜਿਹੜਾ ਜਿੱਦਾਂ ਆਪਾਂ ਬਾਹਰ ਕੱਢੀਆਂ ਸੀ, ਉਸੇ ਤਰੀਕੇ ਨਾਲ ਆਪਾਂ ਜਿਹੜਾ ਵਾ ਇਹਨਾਂ 'ਚ ਫਿੱਟ ਕਰ ਦੇਵਾਂਗੇ ਆਪਣੇ AC ਦੇ ਵਿੱਚ ਇਹ ਵਾਲੀਆਂ ਜਾਲੀਆਂ। ਤੇ ਇੱਥੇ ਦੋਸਤੋ ਦੋ ਇਹਨਾਂ ਦੇ ਤਿੰਨ ਜਿਹੜੇ ਲੌਕ ਹੁੰਦੇ ਆ ਸਾਈਡਾਂ ਤੇ, ਤੇ ਵਿੱਚ ਇਹ ਲੌਕ ਵੀ ਆਪਾਂ ਜਿਹੜੇ ਆ ਇਹਦੇ ਵਿੱਚ ਬੰਦ ਕਰ ਦੇਵਾਂਗੇ, ਤਾਂ ਜੋ ਇਹਦੇ ਵਿੱਚ ਕੋਈ ਘੱਟਾ ਮਿੱਟੀ ਅੰਦਰ ਜਿਹੜਾ ਵਾ ਜਾ ਨਾ ਸਕੇ ਤੇ ਜ਼ਿਆਦੀਆਂ ਜਿਹੜੀਆਂ ਜਿਲਬਾਂ ਵਾ ਉਹ ਨਾ ਜੰਮ ਸਕਣ। ਤੇ ਉਸੇ ਤਰ੍ਹਾਂ ਹੀ ਆਪਾਂ ਦੂਜੀ ਜਾਲੀ ਵੀ ਦੋਸਤੋ ਇਸ ਤਰ੍ਹਾਂ ਲਾ ਦਿੱਤੀ। ਤੇ ਇਸ ਤੋਂ ਬਾਅਦ ਜੀ ਆਪਾਂ ਨੇ ਕਰ ਲੈਣਾ ਜੀ ਆਪਣਾ AC ਬੰਦ। ਇੱਥੋਂ ਪੂਰਾ ਢੱਕਣ ਇਹਦਾ ਅੱਗੋਂ ਲਾ ਕੇ ਤੇ ਇੱਥੋਂ ਲੌਕ ਜਿਹੜੇ ਇਹਦੇ ਦੋ ਹੁੰਦੇ ਆ, ਇਹਨਾਂ ਨੂੰ ਫਿੱਟ ਕਰ ਲਵਾਂ। ਤੇ ਸੌਖੇ ਤਰੀਕੇ ਦੇ ਨਾਲ ਆਪਾਂ ਜਿਹੜੀ ਆ ਆਪਾਂ ਘਰੇ ਹੀ AC ਦੀ ਜਿਹੜੀ ਸਰਵਿਸ ਸੀ ਉਹ ਕਰ ਲਈ ਆ। ਤੇ ਤੁਸੀਂ ਉੱਪਰ ਸੁੱਕਾ ਕੱਪੜਾ ਜਾਂ ਗਿੱਲਾ ਕੱਪੜਾ ਮਾਰ ਕੇ ਦੋਸਤੋ ਐਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਤੇ ਲਓ ਵੀ ਦੋਸਤੋ, AC ਆਪਣਾ ਹੁਣ 27 ਤੇ ਚੱਲ ਰਿਹਾ ਤੇ ਇਹ 'ਚ ਹੁਣ ਕੋਈ ਵੀ ਜਿਹੜਾ ਹੈ ਨਾ ਧੂੰਆਂ ਨਹੀਂ ਮਾਰ ਰਿਹਾ, ਜਿੱਦਾਂ ਪਹਿਲਾਂ ਹੈ ਨਾ ਬਹੁਤ ਹੀ ਜ਼ਿਆਦਾ ਧੂੰਆਂ ਜਿਹਾ ਛੱਡ ਰਿਹਾ ਸੀ, ਤੁਸੀਂ ਵੇਖਿਆ ਸੀ ਵੀਡੀਓ ਦੇ ਵਿੱਚ ਪਹਿਲਾਂ ਸਟਾਰਟਿੰਗ ਦੇ ਵਿੱਚ। ਪਰ ਹੁਣ ਇਹ ਬਿਲਕੁਲ ਐਂ ਸਾਫ਼ ਹੋ ਚੁੱਕਾ ਤੇ ਸਫਾਈ ਹੋ ਚੁੱਕੀ ਆ। ਤੇ ਇਹਨੂੰ ਭਾਵੇਂ ਤੁਸੀਂ ਹੁਣ 25 ਤੇ ਛੱਡ ਲਓ, ਭਾਵੇਂ 20 ਤੇ ਛੱਡ ਲਓ, ਤੇ ਬਹੁਤ ਹੀ ਜ਼ਿਆਦਾ ਜਿਹੜਾ ਇਹ ਠੰਡਾ ਕਹਿਣਾ ਕਰ ਰਿਹਾ ਮਿੰਟੋ ਮਿੰਟ ਹੀ। ਲਓ ਵੀ ਦੋਸਤੋ, ਇੰਨੀ ਜ਼ਿਆਦਾ ਇਹ ਜਿਹੜੀ ਹੁਣ ਕੂਲਿੰਗ ਕਰਨ ਡਿਆ ਨਾ, ਕੰਬਲ ਲੈਣੇ ਪੈਣ ਡਏ ਆ। ਇਹੋ ਕੰਬਲ ਵੀ ਅਸੀਂ ਜਿਹੜੇ ਆ ਕੱਢ ਲਿੱਤੇ ਆ ਤੇ ਬਹੁਤ ਹੀ ਜ਼ਿਆਦਾ ਜਿਹੜੀ ਇਹ ਕੂਲਿੰਗ ਆ ਹੁਣ ਕਰਨ ਲੱਗ ਗਿਆ, ਕਿਉਂਕਿ ਇਹਦੀ AC ਜਿਹੜੀ ਆ ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਜਿਹੜੀ ਘਰੇ ਹੀ ਕਰ ਲਿੱਤੀ ਆ। ਤੇ ਇਹ ਜਿਹੜਾ ਹੁਣ ਕੋਈ ਵੀ ਧੂੰਆਂ ਨਹੀਂ ਮਾਰ ਰਿਹਾ, ਕੁਝ ਨਹੀਂ ਕਰ ਰਿਹਾ। ਤੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਦੋਸਤੋ ਵੀਡੀਓ ਨੂੰ ਲੋਕਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਤੇ ਗਾਂਹ ਵੀ ਦੋਸਤੋ ਇਦਾਂ ਦੀਆਂ ਹੋਰ ਟਿਪਸ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜ਼ਰੂਰ ਜਾਇਓ। ਧੰਨਵਾਦ।